ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਰਾਜੇ, ਤੁਹਾਨੂੰ ਪਤਾ ਜਿਵੇਂ ਆਪਾਂ master cadre ਪੰਜਾਬੀ ਦੀ ਤਿਆਰੀ ਕਰ ਰਹੇ ਹਾਂ, ਜਿਹੜਾ ਕਿ ਆਪਣਾ ਲੈਕਚਰ ਨੰਬਰ ਅੱਜ ਸੱਤ ਹੈ, ਜਿਹਦੇ ਵਿੱਚ ਆਪਾਂ ਪੜਾਂਗੇ ਹਾਇਕੂ ਕੀ ਹੈ। ਠੀਕ ਹੈ, ਆਪਾਂ ਸਾਹਿਤ ਦੇ ਕਾਵਿ ਰੂਪ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਨਜ਼ਮ, ਗਜ਼ਲ, ਰਬਾਈ, ਮਹਾਕਾਵਿ, ਗੀਤ, ਪ੍ਰਗੀਤ ਬਾਰੇ ਪੜ੍ਹ ਚੁੱਕੇ ਹਾਂ ਤੇ ਅੱਜ ਆਪਣਾ ਕੀ ਹੈ, ਸਿਰਫ ਹਾਇਕੂ ਰਹਿ ਗਿਆ, ਉਹਦੇ ਬਾਰੇ ਪੜਾਂਗੇ। ਇਸ ਤੋਂ ਅੱਗੇ ਫਿਰ ਆਪਾਂ ਨਾਵਲ ਜਾਂ ਕਹਾਣੀਕਾਰ ਬਾਰੇ ਪੜਾਂਗੇ। ਹਾਂਜੀ ਰਾਜੇ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤਾਂ ਕਿ ਹਰ ਵੀਡੀਓ ਤੁਹਾਡੇ ਤਾਈਂ ਪਹੁੰਚ ਸਕੇ। ਹਾਂਜੀ, ਅੱਜ ਹੁਣ ਆਪਾਂ ਪੜ੍ਹਦੇ ਹਾਂ ਹਾਇਕੂ ਕੀ ਹੈ। ਹਾਂਜੀ ਰਾਜੇ, ਹਾਇਕੂ ਹਾਇਕੂ ਕੀ ਹੈ? ਹਾਇਕੂ ਜਾਪਾਨੀ ਕਾਵਿ ਦਾ ਇੱਕ ਛੋਟਾ ਜਿਹਾ ਰੂਪ ਹੈ, ਭਾਵ ਕਵਿਤਾ ਦਾ ਰੂਪ ਹੈ। ਠੀਕ ਹੈ, ਕਿਹੜਾ? ਜਾਪਾਨੀ ਕਾਵਿ ਦਾ। ਇਸ ਵਿੱਚ ਇੱਕ ਪਲ ਵਿੱਚ ਹੋਈ ਹਰਕਤ ਜਾਂ ਘਟਨਾ ਨੂੰ ਕੁਝ ਸੀਮਿਤ ਸ਼ਬਦਾਂ ਵਿੱਚ ਬਿਆਨ ਕੀਤਾ ਜਾਂਦਾ। ਮਤਲਬ ਕਿ ਜਿਹੜੀ ਇੱਕ ਪਲ ਵਿੱਚ ਕੋਈ ਵੀ ਹਰਕਤ ਜਾਂ ਘਟਨਾ ਹੋਈ ਹੋਵੇ, ਉਹਨੂੰ ਸੀਮਿਤ ਸ਼ਬਦਾਂ ਵਿੱਚ ਬਿਆਨ ਕੀਤਾ ਜਾਂਦਾ ਹੈ। ਇਹ ਤਿੰਨਾਂ ਲਾਈਨਾਂ ਵਿੱਚ ਹੀ ਹੁੰਦਾ ਹੈ, ਮਤਲਬ ਤਿੰਨ ਲਾਈਨਾਂ ਵਿੱਚ ਹੀ ਲਿਖਿਆ ਜਾਂਦਾ ਹੈ। ਇਹਨਾਂ ਦਾ ਜਿਹੜਾ ਅੱਖਰ ਕ੍ਰਮ ਹੁੰਦਾ, ਸਤਾਰਾਂ ਅੱਖਰੀ ਹੁੰਦਾ, ਮਤਲਬ ਕਿ ਸਤਾਰਾਂ ਅੱਖਰਾਂ ਦਾ ਹੀ ਲਿਖਿਆ ਜਾਂਦਾ ਤਿੰਨ ਲਾਈਨਾਂ ਵਿੱਚ। ਪਹਿਲੀ ਸਤਰ ਵਿੱਚ ਪੰਜ, ਦੂਸਰੀ ਵਿੱਚ ਸੱਤ ਤੇ ਤੀਸਰੀ ਵਿੱਚ ਕੀ ਹੈ, ਫੇਰ ਪੰਜ ਸ਼ਬਦ ਅੱਖਰ ਹਨ। ਠੀਕ ਹੈ ਰਾਜੇ, ਇਹ ਕੀ ਹੈ, ਸਤਾਰਾਂ ਅੱਖਰੀ ਹੁੰਦਾ ਹੈ। ਪਹਿਲੀ ਸਤਰ ਵਿੱਚ ਪੰਜ ਤੇ ਦੂਸਰੀ ਵਿੱਚ ਸੱਤ ਔਰ ਤੀਸਰੀ ਵਿੱਚ ਪੰਜ ਅੱਖਰ ਹਨ। ਆਮ ਬੋਲਚਾਲ ਦੀ ਭਾਸ਼ਾ ਇਸ ਲਈ ਢੁਕਵੀਂ ਹੁੰਦੀ ਹੈ, ਮਤਲਬ ਕਿ ਜਿਹੜੀ ਆਪਾਂ ਆਮ ਭਾਸ਼ਾ ਬੋਲਦੇ ਹਾਂ, ਉਹ ਉਸੇ ਵਿੱਚ ਹੀ ਲਿਖਿਆ ਜਾਂਦਾ, ਉਹ ਇਹਦੇ ਲਈ ਢੁਕਵੀਂ ਹੁੰਦੀ ਹੈ। ਹਾਂਜੀ, ਜਸਵੰਤ ਸਿੰਘ ਜਸਵੰਤ ਕੁਮਾਰ ਸੌਰੀ ਜਸਵੰਤ ਸਿੰਘ, ਬਸੰਤ ਕੁਮਾਰ ਰਤਨ ਤੇ ਉਰਮਿਲਾ ਨੇ ਹਿੰਦੀ ਦੇ ਪ੍ਰਭਾਵ ਅਧੀਨ ਪੰਜਾਬੀ ਹਾਇਕੂ ਲਿਖੇ ਹਨ। ਠੀਕ ਹੈ ਰਾਜੇ, ਪਹਿਲਾਂ ਕਿਹਨੇ ਕਿਹਨੇ ਲਿਖਿਆ? ਜਸਵੰਤ ਸਿੰਘ, ਬਸੰਤ ਕੁਮਾਰ ਰਤਨ ਤੇ ਉਰਮਿਲਾ ਨੇ ਹਿੰਦੀ ਦੇ ਪ੍ਰਭਾਵ ਹੇਠ ਆ ਕੇ ਪੰਜਾਬੀ ਵਿੱਚ ਹਾਇਕੂ ਲਿਖੇ ਹਨ। ਆਓ ਰਾਜੇ, ਹੁਣ ਉਦਾਹਰਨ ਦੇਖਦੇ ਹਾਂ ਆਪਾਂ ਇਹਦੀ। ਇਸ ਯੁੱਗ ਵਿੱਚ ਹਰ ਥਾਂ ਬੇਈਮਾਨੀ ਜਿੰਦਾਬਾਦ ਹੈ। ਹਾਂਜੀ, ਹੁਣ ਦੇਖੋ, ਪਹਿਲੇ ਵਿੱਚ ਕੀ ਹੈ? ਪੰਜ ਅੱਖਰ ਹਨ। ਪੰਜ ਕਿਵੇਂ ਰਾਜੇ? ਈੜੀ ਸੱਸਾ ਦੋ ਹੋ ਗਏ, ਯਈਆ ਗੱਗਾ ਚਾਰ ਹੋ ਗਏ ਤੇ ਚੱਚਾ ਪੰਜ ਹੋ ਗਏ। ਠੀਕ ਹੈ, ਅਗਲੀ ਵਿੱਚ ਹਰ ਥਾਂ ਬੇਈਮਾਨੀ ਹੈ, ਹਰ ਦੇ ਵਿੱਚ ਦੋ ਆ ਗਏ, ਥਾਂ ਤਿੰਨ ਹੋ ਗਏ ਤੇ ਚਾਰ ਅੱਖਰ ਬੇਈਮਾਨੀ ਵਾਲੇ, ਇਹ ਸੱਤ ਹੋ ਗਏ। ਠੀਕ ਹੈ, ਹੁਣ ਜਿਵੇਂ ਆਪਾਂ ਪਹਿਲਾਂ ਪੜ੍ਹਿਆ, ਪਹਿਲੀ ਅੱਖਰ ਪਹਿਲੀ ਸਤਰ ਵਿੱਚ ਪੰਜ, ਦੂਜੀ ਵਿੱਚ ਸੱਤ ਤੇ ਤੀਜੀ ਵਿੱਚ ਫੇਰ ਪੰਜ ਅੱਖਰ ਹੁੰਦੇ ਹਨ। ਠੀਕ ਹੈ ਰਾਜੇ, ਅੱਗੇ ਸੈਕਿੰਡ ਉਦਾਹਰਨ ਦੇਖਦੇ ਹਾਂ ਆਪਾਂ। ਸੁਣ ਚਮਚੇ, ਚਮਚਾ ਹੀ ਰਹਿਣਾ ਭੁੱਲ ਨਾ ਜਾਈਂ। ਹਾਂਜੀ, ਇਹਦੇ ਵਿੱਚ ਇੱਕ ਪਲ ਦੀ ਹਰਕਤ ਹੀ ਹੈ ਜਿਹੜੀ ਛੋਟੇ ਥੋੜ੍ਹੇ ਅੱਖਰਾਂ ਵਿੱਚ ਹੀ ਬਿਆਨ ਕੀਤੀ ਜਾਂਦੀ ਹੈ। ਠੀਕ ਹੈ, ਅੱਗੇ ਪਰਮਿੰਦਰ ਸਿੰਘ ਸੋਢੀ ਅਨੁਸਾਰ, ਹਾਂਜੀ ਉਹੀ ਰਾਜੇ, ਥੋੜ੍ਹੇ ਜਿਹੇ ਸ਼ਬਦਾਂ ਵਿੱਚ ਡੂੰਘੇ ਭਾਵ ਭਰੇ ਹੁੰਦੇ ਨੇ, ਮਤਲਬ ਕਿ ਥੋੜ੍ਹੇ ਜਿਹੇ ਅੱਖਰਾਂ ਵਿੱਚ ਹੀ ਕੀ ਆ, ਡੂੰਘਾ ਪ੍ਰਭਾਵ ਦਿਖਾ ਦਿੰਦੇ ਆ ਇਹਦੇ ਵਿੱਚ ਜਿਹੜੇ ਲਿਖਦੇ ਆ। ਪਰਮਿੰਦਰ ਸਿੰਘ ਸੋਢੀ ਨੇ ਦੋ ਹਜ਼ਾਰ ਵਿੱਚ ਅਨੁਵਾਦਿਕ ਪੁਸਤਕ ਜਾਪਾਨੀ ਹਾਇਕੂ ਸ਼ਾਇਰੀ ਵਿੱਚ ਹਾਇਕੂ ਕਾਵਿ ਦੀ ਰਚਨਾ ਕੀਤੀ ਹੈ। ਕਿਹਨੇ? ਪਰਮਿੰਦਰ ਸਿੰਘ ਸੋਢੀ ਜੀ ਨੇ ਅਨੁਵਾਦ ਕੀਤੀ ਹੈ ਜਿਹੜੀ ਪੁਸਤਕ ਜਾਪਾਨੀ ਹਾਇਕੂ ਸ਼ਾਇਰੀ, ਜਿਸ ਵਿੱਚ ਹਾਇਕੂ ਕਾਵਿ ਦੀ ਰਚਨਾ ਕੀਤੀ ਹੋਈ ਹੈ। ਠੀਕ ਹੈ, ਇਸ ਵਿੱਚ ਲੇਖਕ ਨੂੰ ਸਤਾਰ੍ਹਵੀਂ ਸਦੀ ਦੇ ਜਾਪਾਨੀ ਸਾਹਿਤਕਾਰਾਂ ਸਾਹਿਤਕਾਰ ਮਾਤਸੂਓ ਬਾਸ਼ੋ ਦੇ ਚੋਣਵੇਂ ਹਾਇਕੂ ਕਾਵਿ ਤੋਂ ਗੱਲ ਸ਼ੁਰੂ ਕਰਕੇ ਵੀਹਵੀਂ ਸਦੀ ਤੱਕ ਦੀ ਜਾਪਾਨੀ ਹਾਇਕੂ ਕਵਿਤਾ ਦਾ ਕੀਤਾ ਪੇਸ਼ ਇਤਿਹਾਸ ਪੇਸ਼ ਕੀਤਾ। ਹਾਂਜੀ, ਉਹਨਾਂ ਨੇ ਮਤਲਬ ਜਿਹੜੇ ਪਰਮਿੰਦਰ ਸਿੰਘ ਸੋਢੀ ਹੈ ਜੀ, ਉਹਨਾਂ ਨੇ ਦੋ ਹਜ਼ਾਰ ਇੱਕ ਵਿੱਚ ਕੀ ਹੈ ਜਾਪਾਨੀ ਹਾਇਕੂ ਸ਼ਾਇਰੀ ਦਾ ਵਿੱਚ ਹਾਇਕੂ ਕਾਵਿ ਦੀ ਰਚਨਾ ਕੀਤੀ ਸੀ, ਠੀਕ ਹੈ। ਉਹਨਾਂ ਨੇ ਜਿਹੜੇ ਸਤਾਰ੍ਹਵੀਂ ਸਦੀ ਦੇ ਜਾਪਾਨੀ ਸਾਹਿਤਕਾਰ ਸੀ ਮਾਤਸੂਓ ਬਾਸ਼ੋ ਦੇ ਚੋਣਵੇਂ ਹਾਇਕੂ ਕਾਵਿ ਤੋਂ ਗੱਲ ਸ਼ੁਰੂ ਕਰਕੇ, ਠੀਕ ਹੈ, ਉਹਨਾਂ ਨੇ ਜਾਪਾਨੀ ਸਾਹਿਤਕਾਰ ਦੇ ਚੋਣਵੇਂ ਹਾਇਕੂ ਕਾਵਿ ਤੋਂ ਗੱਲ ਸ਼ੁਰੂ ਕਰਕੇ ਵੀਹਵੀਂ ਸਦੀ ਤੱਕ ਦੀ ਜਾਪਾਨੀ ਹਾਇਕੂ ਕਵਿਤਾ ਦਾ ਇਤਿਹਾਸ ਲਿਖਿਆ ਹੋਇਆ, ਇਹਦੇ ਵਿੱਚ ਇਤਿਹਾਸ ਨੂੰ ਪੇਸ਼ ਕੀਤਾ, ਠੀਕ ਹੈ ਰਾਜੇ। ਪੰਜਾਬੀ ਵਿੱਚ ਜਸਵੰਤ ਸਿੰਘ ਵਿਰਦੀ ਅਤੇ ਬਸੰਤ ਕੁਮਾਰ ਰਤਨ ਨੇ ਪੰਜਾਬੀ ਵਿੱਚ ਹਾਇਕੂ ਸ਼ੁਰੂ ਕੀਤਾ। ਹਾਂਜੀ, ਇਹ ਤੁਹਾਨੂੰ ਪਹਿਲਾਂ ਹੀ ਦੱਸਤਾ, ਇਹਨਾਂ ਦੋਨਾਂ ਨੇ ਪਹਿਲਾਂ ਪੰਜਾਬੀ ਵਿੱਚ ਲਿਖਣਾ ਸ਼ੁਰੂ ਕੀਤਾ ਸੀ। ਇਸ ਤਰ੍ਹਾਂ ਇੱਕੀਵੀਂ ਸਦੀ ਦੇ ਪਹਿਲੇ ਦਹਾਕੇ ਵਿੱਚ ਪੰਜਾਬੀ ਹਾਇਕੂ ਦੀਆਂ ਪੁਸਤਕਾਂ ਸਾਹਮਣੇ ਆ ਚੁੱਕੀਆਂ ਹਨ। ਹਾਂਜੀ, ਉਹਦੇ ਇੱਕੀਵੀਂ ਸਦੀ ਵਿੱਚ ਵੀ ਪੰਜਾਬੀ ਹਾਇਕੂ ਦੀਆਂ ਪੁਸਤਕਾਂ ਸਾਹਮਣੇ ਆਈਆਂ ਹਨ। ਹਾਂਜੀ, ਪਹਿਲੀ ਹੈ ਜਿਹੜੀ ਆਪਣੀ ਜਾਪਾਨੀ ਹਾਇਕੂ ਸ਼ਾਇਰੀ ਅਨੁਵਾਦਿਤ ਦੋ ਹਜ਼ਾਰ ਇੱਕ ਵਿੱਚ। ਪਹਿਲਾਂ ਕਿਹਨੇ ਲਿਖੀ ਹੈ? ਪਰਮਿੰਦਰ ਸਿੰਘ ਸੋਢੀ ਜੀ ਨੇ ਦੋ ਹਜ਼ਾਰ ਇੱਕ ਵਿੱਚ, ਜਿਹੜੀ ਉਹਨਾਂ ਨੇ ਅਨੁਵਾਦ ਕੀਤੀ ਸੀ ਜਾਪਾਨੀ ਹਾਇਕੂ ਦੀ ਕਵਿਤਾ, ਠੀਕ ਹੈ ਰਾਜੇ। ਅੱਗੇ ਆ ਗਈ ਬਿਖਰੇ ਮੋਤੀ, ਮਲਕੀਤ ਸਿੰਘ ਸੰਧੂ, ਦੋ ਹਜ਼ਾਰ ਪੰਜ, ਠੀਕ ਹੈ ਰਾਜੇ। ਅੱਗੇ ਥਰਡ ਆ ਗਈ ਪੰਜਾਬੀ, ਕਸ਼ਮੀਰੀ ਲਾਲ ਚਾਵਲਾ ਤੇ ਕਰਨੈਲ ਸਿੰਘ ਭੁੱਲਰ ਨੇ ਲਿਖੀ ਹੈ। ਕਿੰਨੇ ਵਿੱਚ? ਦੋ ਹਜ਼ਾਰ ਪੰਜ ਵਿੱਚ। ਹਾਂਜੀ ਰਾਜੇ, ਅੱਗੇ ਹਾਇਕੂ ਯਾਤਰਾ, ਹਿੰਦੀ ਪੰਜਾਬੀ ਹਾਇਕੂ ਸੰਗ੍ਰਹਿ, ਮਤਲਬ ਕਿ ਇਹਨਾਂ ਦਾ ਹਿੰਦੀ ਪੰਜਾਬੀ ਦਾ ਸੰਗ੍ਰਹਿ ਹੈ ਦੋਨਾਂ ਦਾ। ਕਿਹਨੇ ਲਿਖਿਆ ਇਹ? ਕਸ਼ਮੀਰੀ ਲਾਲ ਚਾਵਲਾ ਨੇ, ਠੀਕ ਹੈ ਰਾਜੇ। ਅੱਗੇ ਥਿਨ, ਇਕਬਾਲਦੀਪ ਜੀ ਨੇ ਲਿਖੀ ਹੈ ਦੋ ਹਜ਼ਾਰ ਅੱਠ ਵਿੱਚ। ਅੱਗੇ ਨਿਖਮ, ਅਮਰਜੀਤ ਸਾਖੀ ਨੇ ਦੋ ਹਜ਼ਾਰ ਅੱਠ ਵਿੱਚ ਲਿਖੀ ਹੈ, ਠੀਕ ਹੈ ਰਾਜੇ। ਅੱਗੇ ਆ ਗਈ ਸੂਈ ਸਮੇਂ, ਮਨੋਹਰ ਲਾਲ ਸਿੰਗਲਾ ਨੇ ਲਿਖੀ ਹੈ ਅੱਠ ਦੇ ਵਿੱਚ। ਉਸ ਤੋਂ ਬਾਅਦ ਲਿਖੀ ਹੈ ਰਾਜੇ ਬੂੰਦਾਂ, ਸੁਰਜੀਤ ਸਰਵਿਸ ਜੀ ਨੇ ਅਰਵਿਸ ਨੇ ਦੋ ਹਜ਼ਾਰ ਨੌ ਵਿੱਚ, ਠੀਕ ਹੈ ਰਾਜੇ। ਹਾਂਜੀ, ਇਹ ਹੁੰਦਾ ਹਾਇਕੂ, ਜਿਹੜਾ ਕਿ ਜਾਪਾਨੀ ਕਾਵਿ ਆ। ਇਹ ਸਤਾਰਾਂ ਅੱਖਰਾਂ ਦਾ ਹੁੰਦਾ ਹੈ, ਸਤਾਰਾਂ ਅੱਖਰੀ ਹੁੰਦਾ ਹੈ। ਇਹ ਤਿੰਨ ਹੀ ਲਾਈਨਾਂ ਵਿੱਚ ਲਿਖਿਆ ਜਾਂਦਾ। ਇਹਦੇ ਵਿੱਚ ਇੱਕ ਪਲ ਵਿੱਚ ਹੋਈ ਘਟਨਾ ਜਾਂ ਹਰਕਤ ਨੂੰ ਸੀਮਿਤ ਸ਼ਬਦਾਂ ਵਿੱਚ ਬਿਆਨ ਕੀਤਾ ਜਾਂਦਾ, ਠੀਕ ਹੈ। ਇਹ ਪਰਮਿੰਦਰ ਸਿੰਘ ਸੋਢੀ ਜੀ ਕੀ ਆਖਦੇ ਆ? ਥੋੜ੍ਹੇ ਸ਼ਬਦਾਂ ਵਿੱਚ ਹੀ ਭਾਵਾਂ ਨੂੰ ਬਿਆਨ ਕੀਤਾ ਜਾਂਦਾ ਹੈ। ਹਾਂਜੀ ਰਾਜੇ, ਜੇ ਕਿਤੋਂ ਨਾ ਸਮਝ ਆਏ ਹੋਇਆ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਧੰਨਵਾਦ ਜੀ। ਆਪਣੇ ਸਾਰਿਆਂ ਨੂੰ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਤਾਂ ਕਿ ਅਗਲੀ ਆਉਣ ਵਾਲੀ ਵੀਡੀਓ ਤੁਹਾਡੇ ਤਾਈਂ ਪਹੁੰਚ ਸਕੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਦਿਆ ਕਰੋ ਜੀ। ਧੰਨਵਾਦ ਸਾਰਿਆਂ ਦਾ।